ਮੈਨੂੰ ਮੈਸੇਜ ਵੀ ਆਉਂਦੇ ਆ।
ਤੁਹਾਨੂੰ Ill'uminatis ਤੋਂ ਮੈਸੇਜ ਆ?
ਹਾਂ, ਮੈਸੇਜ ਆਉਂਦੇ, ਦਿਖਾ ਦੂੰਗਾ ਤੁਹਾਨੂੰ ਵੀ ਸਾਡੇ ਹੋ ਜੋ।
ਸਿੱਖਾਂ ਨੂੰ ਵੀ ਟਾਰਗੇਟ ਕਰ ਰਹੇ ਹੋ, ਗੁਰਸਿੱਖ।
ਉਹਨਾਂ ਲਈ ਸਿੱਖ ਹਿੰਦੂ ਮੈਟਰ ਨਹੀਂ ਕਰ ਰਿਹਾ, ਉਹਨਾਂ ਲਈ ਸੋਲ ਬਾਏ ਕਰਦੇ ਆ।
ਪਰ ਤੁਹਾਡੀ ਸੋਲ ਉਹਨਾਂ ਨੇ ਕਿਉਂ? ਤੁਸੀਂ ਤਾਂ ਇੱਕ ਧਾਰਮਿਕ ਬੰਦੇ ਹੋ, ਤੁਸੀਂ ਲੋਕਾਂ ਨੂੰ ਵੀ, ਮਤਲਬ ਧਾਰਮਿਕ ਬੰਦੇ ਵੀ ਉਹਨਾਂ ਨੇ ਆਪਣੇ ਨਾਲ ਰਲਾਏ ਹੋਏ ਹੈਗੇ।
ਹਾਂ ਹਾਂ, ਤੁਸੀਂ ਧਰਮ 'ਚ ਰਹਿ ਕੇ ਲੋਕਾਂ ਨੂੰ ਗਲਤ ਚੀਜ਼ਾਂ ਗਾਈਡ ਕਰੋਗੇ, ਉਹਦੇ ਨਾਲ ਜੋੜੋਗੇ, ਠੀਕ ਹੈ, ਕਰਮਕਾਂਡਾਂ ਨਾਲ ਜੋੜੋਗੇ, ਸ਼ੈਤਾਨ ਨਾਲ ਜੋੜੋਗੇ, ਤਾਂ ਹੀ ਤੁਸੀਂ ਕਹਿੰਦੇ ਹੋ ਵੀ ਉਹ ਲੋਕਟ ਪਵਾ ਕੇ ਅੰਦਰ ਤੁਰਿਆ ਫਿਰਦਾ।
ਮਤਲਬ ਰੱਬ ਦਾ ਨਾਂ ਲੈ ਕੇ ਸ਼ੈਤਾਨਾਂ ਨਾਲ ਜੋੜਿਆ ਜਾ ਰਿਹਾ।
ਹਾਂ, ਠੀਕ ਹੈ, ਧਰਮ ਸਥਾਨ ਬਣਾ ਕੇ, ਧਰਮ ਦੇ ਨਾਮ ਤੋਂ ਸਥਾਨ ਬਣਾ ਕੇ ਉੱਤੇ ਫਿਰ ਗਲਤ ਕੰਮ ਕਰਾਵਾਂ, ਇਹ ਸ਼ੈਤਾਨ ਦਾ ਹੀ ਕੰਮ ਹੈ।
ਪਿੱਛੇ ਕਿੰਨੇ ਬਾਬੇ ਆਏ ਸੀ ਜਿਹਨੇ ਬੱਚਿਆਂ ਨਾਲ ਰੇਪ ਕੀਤੇ ਨੇ, ਕਿ ਕੁੜੀਆਂ ਨਾਲ
ਦੇਖੋ, ਕੋਈ ਵੀ ਜਿਹੜਾ ਗਲਤ ਕਾਰਜ ਕਰਦਾ ਨਾ, ਉਹਦਾ ਫਲ ਵੀ ਪਰਮਾਤਮਾ ਉਸੇ ਵਕਤ ਦੇ ਦਿੰਦਾ। ਉਹ ਕੌਣ ਹੈ, ਕਿਸ ਸੱਭਿਅਤਾ ਤੋਂ ਹੈ, ਕਿਹੜਾ ਬਾਬਾ ਹੈ, ਕਿਹੜਾ ਸਾਧੂ ਹੈ, ਇਹਦੇ ਤੋਂ ਰੱਬ ਨੂੰ ਕੋਈ ਲੈਣ ਦੇਣ ਨਹੀਂ। ਜੋ ਕਰਮ ਕਰੋਗੇ ਉਹਦਾ ਫਲ ਨਾਲੋਂ ਨਾਲ ਦੁਨੀਆ ਹੀ ਦੇ ਦਿੰਦੀ ਆ, ਦੁਨੀਆ ਦੇ ਦਿੰਦੀ। ਹਰਨਾਕਸ਼ ਦੇ ਘਰ ਪ੍ਰਹਿਲਾਦ ਪੈਦਾ ਕੀਤਾ ਸੀ ਨਾ, ਰਾਖਸ਼ ਹੀ ਸੀ,
ਉਹਦਾ ਆਪਣਾ ਪੁੱਤਰ ਹੀ ਸੀਗਾ।
ਦੇ ਲਓ, ਉਹਦੇ ਘਰ ਹੀ ਭਗਤ ਪੈਦਾ ਕਰਤਾ ਹੈ ਨਾ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ।
ਤਰਾਇਆ।
ਠੀਕ ਹੈ ਨਾ, ਗੁਰਬਾਣੀ ਕਹਿੰਦੀ ਆ, ਗੁਰਬਾਣੀ 'ਚ ਨਾ ਬਹੁਤ ਕੁਛ ਹੈ, ਪਿਆਰ ਕਰਦੀ ਬਾਣੀ, ਪਰ ਚਪੇੜਾਂ ਆਪਣੇ ਬੰਦੇ ਨੂੰ ਜ਼ਿਆਦਾ ਮਾਰਦੀ ਆ, ਜਿੱਥੇ ਗਲਤੀ ਹੋ ਜੇ ਆਪਣੇ ਨਿਆਣੇ ਦੇ ਜ਼ਿਆਦਾ ਡੰਡੇ ਪੈਂਦੇ।
ਹੂੰ ਹੂੰ
ਜਿਹੜੇ ਧਰਮੀ ਕਹਾ ਕੇ ਧਰਮ ਦਾ ਕੰਮ ਨਹੀਂ ਕਰਦੇ ਤੇ ਇਕੱਲੇ ਇਸ ਡਿਜ਼ਾਈਨ ਉੱਪਰਲੇ ਕੱਪੜਿਆਂ ਤੱਕ ਡਿਪੈਂਡ ਹੈ ਨਾ, ਤੇ ਉਹਦੇ ਨਾਮ ਤੋਂ ਧੰਦਾ ਕਰ ਰਹੇ ਆ ਤੇ ਇਕੱਲਾ ਦਿਖਾਵਾ ਕਰ ਰਹੇ ਆ, ਤੇ ਉਸ ਦਿਖਾਵੇ ਦੇ ਵਿੱਚ ਰਹਿ ਕਰਕੇ ਉਹ ਉਸ ਪਰਮਾਤਮਾ ਨੂੰ ਭੁੱਲ ਕੇ ਗਲਤ ਕਾਰਜ ਕਰ ਰਹੇ ਆ, ਤੇ ਉਹਦਾ ਦੇਣਦਾਰੀ ਵੀ ਪਰਮਾਤਮਾ ਨਾਲੋਂ ਨਾਲ ਕਰਦਾ ਆ, ਨਾਲੋਂ ਨਾਲ ਇੱਥੇ ਕਰਦਾ, ਸਾਰੇ ਉਹਦੇ ਹੱਥ 'ਚ ਹੀ ਆ ਸਾਰਾ ਕੁਝ। ਹੁਕਮੈ ਅੰਦਰ ਸਭ ਕੋ ਬਾਹਰ ਕੋ ਨਾ ਕੋਈ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ
ਬਾਹਰ ਘੁੰਮਣਾ। ਪਰ ਜਿਹੜੇ ਇਹ ਗਲਤ ਕਰ ਰਹੇ ਉਹ ਤਾਂ ਹੁਕਮ 'ਚ ਨਹੀਂ ਹੈ। ਤੁਸੀਂ ਆਪ ਜਿਹੜੇ ਗਲਤ, ਜਿਹੜੇ ਸੀਕ੍ਰੇਟ ਸੁਸਾਇਟੀਜ਼ ਨੇ,
ਹੈ। ਮੈਂ ਹੀ ਕਰ ਰਿਹਾ ਨਾ, ਤਾਂ ਹੀ ਉਹਦਾ ਰਿਜ਼ਲਟ ਫਿਰ ਪਰਮਾਤਮਾ ਦੇ ਦਿੰਦਾ ਨਾ ਨਾਲੋਂ ਨਾਲ। ਹੁਣ ਤੁਸੀਂ ਅੱਗ 'ਚ ਛਾਲ ਮਾਰੋ, ਉਹਦਾ ਸਾੜਾ ਵੱਜੂਗਾ ਉਹਦੇ 'ਚ, ਉਹਦਾ ਤਾਂ ਨਹੀਂ ਕਸੂਰ, ਉਹਨੇ ਉਹਦਾ ਰਿਜ਼ਲਟ ਦੇ ਦੇਣਾ ਵੀ ਛਾਲ ਮਾਰਿਆ ਤੈਨੂੰ ਸਾੜਾ ਲੱਗ ਜੂਗਾ।
ਪਰ ਆਪਾਂ ਦੇਖਦੇ ਜਿਹੜੇ ਉਹਨਾਂ ਨਾਲ ਜੁੜਦੇ ਆ ਉਹ ਮਿਲੀਅਨਰਸ ਬਣ ਜਾਂਦੇ ਆ, ਬਿਲੀਅਨਰਸ ਬਣ ਜਾਂਦੇ ਆ।
ਬਾਅਦ 'ਚ ਜਾਂਦੇ ਕਿੱਥੇ ਆ? ਆਪਣਾ ਮੌਤ ਦੇ ਪੈਗਾਮ ਆਪ ਹੀ ਲਿਖ ਰਹੇ ਹੁੰਦੇ ਆ। ਠੀਕ ਹੈ, ਉਹਨਾਂ ਦੀ ਟਾਈਮਿੰਗ ਘੱਟ ਹੈ, ਟਾਈਮਿੰਗ ਘੱਟ ਹੈ। ਤੁਸੀਂ ਅਮੀਰੀ ਕਿਸ ਨੂੰ ਮੰਨ ਰਹੇ ਆ? ਅਮੀਰੀ ਕਿਸ ਨੂੰ ਮੰਨ ਰਹੇ? ਕੀ ਚਾਹੁੰਦੇ ਕੀ ਆ? ਐਂਡ ਕਿੱਥੇ ਜਾਣਾ ਚਾਹੁੰਦੇ ਆ? ਤੁਸੀਂ 100% ਹੋ ਕੇ ਬਾਅਦ ਚੋਂ ਜ਼ੀਰੋ ਵੱਲ ਨੂੰ ਤੁਹਾਨੂੰ ਤੁਰਨਾ ਪੈਣਾ, ਖਤਮ ਹੋ ਜੂ ਫਿਰ। ਹੁਣ ਚਲੋ ਪੰਜਾਬੀ ਇੰਡਸਟਰੀ 'ਚ ਹੈ, ਗਾਇਕ ਨੇ, ਸਿੰਗਰ ਨੇ, ਦਲਜੀਤ ਦੋਸਾਂਝ ਨਾ, ਉਹ ਬੰਦਾ ਆਪਣੇ ਉਸ ਪੀਕ ਟਾਈਮ ਤੇ ਪਹੁੰਚ ਚੁੱਕਾ ਆ। ਉਸ ਪੀਕ ਟਾਈਮ ਤੇ ਮੈਨੂੰ ਉਹਦੀ ਇੱਕ ਗੱਲ ਬਹੁਤ ਪਿਆਰੀ ਲੱਗੀ। ਉਹਨੇ ਕਿਹਾ ਵੀ ਮੈਂ ਹੁਣ ਐਂਡ ਲੈਵਲ ਪਹੁੰਚ ਚੁੱਕਾ ਮਸ਼ਹੂਰੀ ਦੇ, ਹਨਾ।
ਹੂੰ
ਹੁਣ ਲੇਟੈਸਟ ਮੈਟ ਗਾਲਾ ਉੱਥੇ ਵੀ ਜਾ ਕੇ ਆਇਆ, ਜਿੱਥੇ ਅਰਬਾਂਪਤੀ ਜਾਂਦੇ ਆ ਨਾ।
ਮੈਟ ਕਰਾਂਗੇ। ਹੂੰ
ਉਹ ਕਹਿੰਦਾ ਮੈਂ ਹੁਣ ਉੱਥੋਂ ਹੁਣ ਮੈਨੂੰ ਸਾਰੇ ਜਾਣਨ ਤਾਂ ਲੱਗ ਗਏ, ਮੈਂ ਤਾਂ ਹੁਣ ਜ਼ੀਰੋ ਵੱਲ ਨੂੰ ਤੁਰਿਆ। ਐਕਚੁਅਲ 'ਚ ਸਫ਼ਰ ਜਿਹੜਾ ਨਾ ਜ਼ੀਰੋ ਵੱਲ ਨੂੰ ਹੀ ਆ, ਉਹ ਸ਼ੁਰੂ 'ਚ ਹੀ ਜ਼ੀਰੋ ਵਾਲਾ ਕਰ ਲਵਾਂ। ਉਹ ਕਹਿੰਦਾ ਜੀ ਮੈਂ, ਹਾਂ, ਉਹ ਬੰਦੇ ਨੇ ਲੇਟਿਆ ਪਿਆ ਸੀ, ਕਹਿੰਦਾ ਹਾਂ ਬਈ ਉੱਠ, ਤੂੰ ਐਵੇਂ ਲੇਟਿਆ ਰਹਿਣਾ, ਕੀ ਕਰਦਾ ਆ? ਉਹ ਕਹਿੰਦਾ ਕਿਉਂ?
ਸਿਕੰਦਰ ਮਹਾਨ ਦੀ ਕਹਾਣੀ ਦੱਸ ਰਹੇ।
ਉਹੀ ਗੱਲ ਹਨਾ, ਸਮਝ ਆ ਗਈ ਨਾ ਤੁਹਾਨੂੰ ਵੀ ਐਂਡ ਜੇ ਆਰਾਮ ਹੀ ਕਰਨਾ ਤਾਂ ਮੈਂ ਹੁਣ ਹੀ ਕਰ ਰਿਹਾ, ਇੰਨਾ ਕੁਝ ਕਰ ਕਰਾ ਕੇ ਕਹਿੰਦਾ ਯਾਰ ਮੈਂ ਹੁਣ ਹੀ ਆਰਾਮ ਕਰ।
ਹਾਂ, ਉਹ ਕਹਿੰਦਾ
ਉਹੀ ਗੱਲ ਆ ਵੀ ਜੇ ਇੰਨਾ ਕੁਝ ਕਰ ਕਰਾ ਕੇ ਤੁਸੀਂ ਬਹੁਤੀ ਸੋਭਾ ਨੂੰ, ਸੰਸਾਰੀ ਸੋਭਾ ਨੂੰ ਮੰਨ ਰਹੇ ਆ ਵੀ ਫਿਰ ਮੈਂ ਆਰਾਮ ਕਰੂੰਗਾ। ਆਰਾਮ ਜਿਹੜਾ ਨਾ ਐਕਚੁਅਲ ਚ ਮਨ ਦਾ, ਤੁਹਾਨੂੰ ਮਨ ਨੂੰ ਖੁਸ਼ੀ ਆ ਗਈ ਨਾ, ਆਰਾਮ ਆ, ਆਨੰਦ, ਤੁਸੀਂ ਕਿਤੇ ਵੀ ਹੋ, ਕਿਸੇ ਵੀ ਅਵਸਥਾ 'ਚ।
ਪਰ ਜੇ ਕੋਈ ਕੁਝ ਅਚੀਵ ਕਰੇਗਾ ਤਾਂ ਹੀ ਲੋਕੀ ਉਹਨੂੰ ਸੁਣਨਗੇ।
ਦੇਖੋ ਅਚੀਵ ਕਰਨਾ,
ਜੇ ਅੱਜ ਦਲਜੀਤ ਦੀ ਗੱਲ ਕਰ ਰਹੇ ਹਾਂ ਤਾਂ ਉਸਨੇ ਕੁਝ ਅਚੀਵ ਕੀਤਾ ਤਾਂ ਹੀ ਉਹ ਜ਼ੀਰੋ ਵੱਲ ਤੁਰਿਆ।
ਦੇਖ ਬਿਲਕੁਲ ਮੈਂ ਉਹੀ ਕਹਿ
ਜੇ ਪਹਿਲਾਂ ਹੀ ਜ਼ੀਰੋ ਵੱਲ ਤੁਰ ਲੈਂਦਾ, ਉਹ ਜ਼ੀਰੋ ਕੁਝ ਅਚੀਵ ਥੋੜੀ ਨਾ ਕਰਦਾ।
ਮੈਂ ਇੱਕ ਐਗਜ਼ਾਮਪਲ ਦੇ ਰਿਹਾ ਵੀ ਜਿਹੜਾ ਮੂਲ ਹੈ ਨਾ ਉਧਰ ਨੂੰ ਆਉਣਾ ਪੈਣਾ।
ਹੂੰ ਹੂੰ
ਤੁਸੀਂ ਅਚੀਵਮੈਂਟ ਸੰਸਾਰ ਵਜੋਂ ਤੁਸੀਂ ਅਚੀਵਮੈਂਟ ਉਹਨੂੰ ਮੰਨਦੇ ਆ, ਪਰ ਭਗਤਾਂ ਦਾ ਇਹਨਾਂ ਚੀਜ਼ਾਂ ਨੂੰ ਅਚੀਵਮੈਂਟ, ਦੁਨਿਆਵੀ ਚੀਜ਼ਾਂ ਦੀ ਅਚੀਵਮੈਂਟ ਨੂੰ ਅਚੀਵਮੈਂਟ ਨਹੀਂ ਨਾ ਮੰਨਦੇ।
ਹੂੰ ਹੂੰ
ਭਗਤ ਜਿਹੜੇ ਨੇ ਰੱਬ ਦਾ ਨਾਮ ਲੈਣ ਲਈ ਉਹਨਾਂ ਲਈ ਅਚੀਵਮੈਂਟ ਹੈ ਕਿ ਰੱਬ ਦੇ ਨਾਲ ਜੁੜਨਾ, ਉਹ ਅਚੀਵਮੈਂਟ ਹੈ ਬਸ।
ਹੂੰ ਆਪਾਂ ਗੱਲ ਹੁਣ ਗੁਰੂ ਨਾਨਕ ਸਾਹਿਬ ਤੇ ਲੈ ਕੇ ਆਉਂਦੇ ਹਾਂ।
ਹਾਂਜੀ,
ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਗੁਰੂ ਨਾਨਕ ਪਾਤਸ਼ਾਹ ਜਿਹੜੇ ਸੀ, ਗੁਰੂ ਨਾਨਕ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਪਾਤਸ਼ਾਹ ਨੇ ਨਾ ਜਿਹੜੇ ਬੰਦੇ ਦੀ ਜਿੱਥੇ ਅਟਕ ਹੈ, ਜਿਹੜੀ ਵੀ ਸੱਭਿਅਤਾ ਵਾਲਾ, ਭਾਵੇਂ ਉਹ ਸਿੱਧ ਜੋਗੀ ਸੀ, ਭਾਵੇਂ ਮੱਕੇ ਦੇ ਸੀ, ਕਾਜ਼ੀ ਰੁਕਨਦੀਨ ਸੀ, ਭਾਵੇਂ ਹਰਿਦੁਆਰ ਦੇ ਪਾਂਡੇ ਸੀ, ਭਾਵੇਂ ਉਹ ਰਸ਼ੀਆ ਦੇ ਸੀ, ਹੈ ਨਾ, ਭਾਵੇਂ ਚੀਨ ਜਾਪਾਨ ਦੇ ਸੀ, ਭਾਵੇਂ ਲਾਮੇ ਸੀ, ਗੁਰੂ ਪਾਤਸ਼ਾਹ ਨੇ ਜਿਹੜੇ ਬੰਦੇ ਦੀ ਜਿੱਥੇ ਅਟਕ ਸੀ ਨਾ ਉਹਦੇ ਤੱਕ ਉਸ ਸੱਚ ਦਾ ਪਹਿਰਾ ਦੇ ਕਰਕੇ ਉਹਨੂੰ ਦੱਸਿਆ ਵੀ ਤੇਰੀ ਇੱਥੇ ਅਟਕ ਹੈ, ਇੱਥੋਂ ਅੱਗੇ ਇੱਦਾਂ ਮਿਲਿਆ ਜਾ ਸਕਦਾ, ਤੂੰ ਇਸ 'ਚ ਰਹਿ ਕੇ ਅੱਗੇ ਕਿਵੇਂ ਮਿਲਣਾ, ਇਸ ਚੀਜ਼ ਦਾ ਸੁਨੇਹਾ ਦਿੱਤਾ। ਹੁਣ ਗੁਰੂ ਨਾਨਕ ਪਾਤਸ਼ਾਹ ਕਈ ਲੱਖਾਂ ਮੀਲ ਯਾਤਰਾ ਕੀਤੀ ਆ ਤੇ ਸੱਚ ਦਾ ਸੁਨੇਹਾ ਦਿੱਤਾ, ਉਸ ਰੱਬ ਦੇ ਨਾਮ ਦੇ ਨਾਲ ਜੋੜਿਆ, ਆਪਣੇ ਨਾਲ ਨਹੀਂ ਜੋੜਿਆ, ਉਸ ਰੱਬ ਦੇ ਨਾਮ ਨਾਲ ਜੋੜਿਆ।
ਹੂੰ
ਜੇ ਆਪਣੇ ਨਾਲ ਜੋੜਿਆ ਹੁੰਦਾ ਸਾਰੇ ਸੰਸਾਰ 'ਚ ਤੁਹਾਨੂੰ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਹੁੰਦੀ ਨਜ਼ਰ ਆਣੀ ਹੈ ਨਾ, ਕਿਉਂਕਿ ਉਹ ਰੱਬ ਦੇ ਨਾਲ ਜੋੜਿਆ ਨਾ ਪਾਤਸ਼ਾਹ, ਆਪਣੇ ਨਾਲ ਸਰੀਰ ਨਾਲ ਨਹੀਂ ਜੋੜਿਆ।
ਰੱਬ ਦੇ ਨਾਲ ਜੁੜੇ। ਹੂੰ
ਤੇ ਉਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜਿਹੜਾ ਕੰਸੈਪਟ ਆ ਉਹ ਹੈ ਧਰਮ, ਧਰਮ ਦਾ ਪ੍ਰਚਾਰ।
ਹੂੰ
ਆਪਣਾ ਪ੍ਰਚਾਰ ਕਨਸੈਪਟ ਨਹੀਂ ਆ। ਤੇ ਧਰਮ ਦਾ ਪ੍ਰਚਾਰ, ਧਰਮ ਦਾ ਪਤਾ ਲੱਗਣਾ ਹੀ ਤੁਹਾਨੂੰ ਐਕਚੁਅਲ ਦੇ ਵਿੱਚ ਇੱਕ ਸੱਚਾ ਸਟੂਡੈਂਟ, ਇੱਕ ਸੱਚਾ ਸ਼ਿਸ਼, ਸੱਚਾ ਸਿੱਖ ਬਣਨਾ ਸਿਖਾਉਂਦਾ ਹੈ। ਤੇ ਇਹ ਗੁਰੂ ਨਾਨਕ ਪਾਤਸ਼ਾਹ ਨੂੰ ਇਸ ਨਜ਼ਰੀਏ ਵਜੋਂ ਦੇਖਦਾ ਵੀ ਉਹ ਬਹੁਤ ਬਰੋਡ, ਉਹਦੀ ਉਸ ਅਕਾਲ ਪੁਰਖ ਦਾ ਰੂਪ ਇਸ ਵਜੋਂ ਕਿਹਾ ਜਾਂਦਾ ਕਿਉਂਕਿ ਉਹਨਾਂ ਨੇ ਕਿਸੇ ਨਾਲ ਵਿਤਕਰਾ ਕਰਕੇ ਗੱਲ ਨਹੀਂ ਕੀਤੀ। ਉਹਨੇ ਹਰ ਕਿਸੇ ਕੋਲੇ ਗਏ ਕਿਉਂਕਿ ਉਹ ਉਹਦਾ ਹੀ ਰੂਪ ਸੀ, ਸਾਰਿਆਂ ਨਾਲ ਹੀ ਸੀ। ਕਿਸੇ ਨਾਲ ਉਹਨਾਂ ਨੇ ਉਹ ਕੀਤੇ। ਕਲਯੁੱਗ 'ਚ ਤਾਂ ਸਾਰੇ ਹੁਣ ਤੱਕ ਸੱਭਿਅਤਾਵਾਂ ਆ ਚੁੱਕੀਆਂ ਸੀ ਨਾ ਉਦੋਂ ਤੱਕ, ਤੇ ਉਹ ਸਾਰੀਆਂ ਸੱਭਿਅਤਾਵਾਂ ਤੱਕ ਪਹੁੰਚ ਕਰਕੇ ਉਹਨਾਂ ਨੇ ਹਰ ਉਸ ਇਨਸਾਨ ਨੂੰ ਉਹਦੇ ਨਾਲ ਡਾਇਰੈਕਟ ਕਿਵੇਂ ਮਿਲਣਾ, ਵਿੱਚੋਂ ਵਿਚੋਲੀਆਂ ਨੂੰ ਕੱਢ ਕੇ, ਤੇ ਉਸ ਰਾਹਵੇਂ ਲਾਇਆ ਗੁਰੂ ਨਾਨਕ ਪਾਤਸ਼ਾਹ ਨੇ।
ਗੁਰੂ ਨਾਨਕ ਸਾਹਿਬ ਦੇ ਨਾਵਾਂ ਦੀ ਵੀ ਬੜੀ ਗੱਲ ਹੁੰਦੀ ਹੈ, ਬੜੇ ਨਾਮ ਸੀ ਉਹਨਾਂ ਦੇ, ਜਿੱਥੇ ਜਿੱਥੇ ਗਏ ਉੱਥੇ ਉੱਥੇ ਉਹਨਾਂ ਨੇ ਅਲੱਗ-ਅਲੱਗ ਨਾਮ ਰੱਖੇ।
ਹਾਂ, ਗੁਰੂ ਨਾਨਕ ਪਾਤਸ਼ਾਹ ਨਾਨਕ ਲਾਮਾ, ਰਿਸ਼ੀ ਰੀ ਪਹੁੰਚੇ, ਬਾਬਾ ਫੂਸਾ, ਨਾਨਕ ਲਾਮਾ ਤੇ ਨਾਨਕ ਸ਼ਾਹ ਫਕੀਰ, ਫਿਰ ਆਪਾਂ ਗੁਰੂ ਨਾਨਕ ਦੇਵ ਜੀ ਮਹਾਰਾਜ, ਬੜੇ ਤਰੀਕੇ ਨਾਲ ਪਾਤਸ਼ਾਹ ਗੁਰੂ ਜੀ ਇਸ ਤਰ੍ਹਾਂ ਕਰਕੇ ਬੁਲਾਇਆ ਜਾਂਦਾ। ਪਰ ਉਹ ਹੁਣ ਇਸ ਚੀਜ਼ ਦੇ ਨਾਲ ਉਹਨਾਂ ਦਾ ਕੋਈ ਸੱਭਿਅਤਾ ਤਾਂ ਨਹੀਂ ਚੇਂਜ ਹੋਣਾ, ਧਰਮ ਤਾਂ ਨਹੀਂ ਚੇਂਜ ਹੋਣਾ, ਉਹਨਾਂ ਦੇ ਨਾਮ ਜਿੰਨੇ ਮਰਜ਼ੀ ਲਈਏ। ਉਹਨਾਂ ਧਰਮ ਦਾ ਪ੍ਰਚਾਰ ਕੀਤਾ, ਧਰਮ ਦੀ ਗੱਲ ਕੀਤੀ, ਉਸ ਅਕਾਲ ਪੁਰਖ ਨਾਲ ਜੋੜਿਆ, ਆਪਣੇ ਨਾਲ ਨਹੀਂ ਜੋੜਿਆ।
ਯੂਨੀਵਰਸਲ ਸੋਚ ਹੈ।
ਯੂਨੀਵਰਸਲ ਬਾਉਂਡੇਸ਼ਨ ਨਹੀਂ ਹੈ, ਲਿਮਿਟਲੈਸ ਹੈ। ਧਰਮ ਦਾ ਕਨਸੈਪਟ ਬਾਉਂਡੇਸ਼ਨ ਵਾਲਾ ਨਹੀਂ, ਲਿਮਿਟਲੈਸ ਹੈ। ਤੇ ਜਿਹੜਾ ਬੰਦਾ ਆਪਣੇ ਆਪ ਨੂੰ ਬਾਉਂਡੇਸ਼ਨ ਚ ਲਿਆਊਗਾ, ਧਰਮ ਦਾ ਪ੍ਰਚਾਰ ਹੀ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਫਿਰ ਦੂਜੇ ਬੰਦੇ ਦੂਜੀ ਸੱਭਿਅਤਾ ਵਾਲੇ ਨਜ਼ਰ ਆਉਣ ਲੱਗ ਜਾਣਗੇ ਵੀ ਆਹ ਫਲਾਣਾ ਸੱਭਿਅਤਾ ਦਾ, ਆਹ ਫਲਾਣਾ ਸੱਭਿਅਤਾ ਦਾ। ਧਰਮੀ ਬੰਦੇ ਦਾ ਕਿਸੇ ਵੀ ਸੱਭਿਅਤਾ ਦੇ ਨਾਲ ਵਿਤਕਰਾ ਜਾਂ ਵਿਰੋਧ ਨਹੀਂ ਆ, ਉਹਦਾ ਸਾਰਿਆਂ ਨਾਲ ਪਿਆਰ ਆ। ਉਹਦੇ।